ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀ ਚੋਣਾਂ ਨੂੰ ਲੈ ਕੇ ਜਿਹੜਾ ਲਗਾਤਾਰ ਦੰਗਲ ਭਖਿਆ ਹੋਇਆ ਹੈ ਤੇ ਜਿਹੜੇ ਕੈਂਡੀਡੇਟ ਸਨ ਉਹ ਆਪਣੇ ਅ, ਵੋਟਾਂ ਦੇ ਆਪਣੇ ਹੱਕ ਲਈ ਵੋਟ ਮੰਗਦੇ ਨਜ਼ਰ ਆ ਰਹੇ ਹਨ। ਲਗਾਤਾਰ ਜੇ ਗੱਲ ਕਰੀਏ ਤਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਅਗਵਾਈ ਹੇਠ ਜਿਹੜੇ ਕਾਂਗਰਸੀ ਉਮੀਦਵਾਰ ਸਨ, ਜਿਸ ਤਰ੍ਹਾਂ ਕਿ ਗੱਲ ਕਰੀਏ ਤਾਂ ਪੰਮੇ ਤੋਂ ਸੁਭਾਸ ਜੀ, ਅ, ਜਿਨ੍ਹਾਂ ਨੂੰ ਅ, ਬਾਸਾ ਜੀ ਕਹਿੰਦੇ ਹਨ, ਉਹਨਾਂ ਵੱਲੋਂ ਅਤੇ ਅ, ਕੋਹਲੀਆਂ ਤੋਂ ਜਿਹੜੇ ਸਾਡੇ ਅ, ਹੀਰਾ ਲਾਲ ਜੀ, ਉਹਨਾਂ ਦੇ ਜਿਹੜੇ ਨੇ ਅ, ਘਰ ਦੇ ਮੈਂਬਰਾਂ ਵਿੱਚੋਂ ਜਿਹੜੇ ਅ, ਚੋਣ ਸੰਮਤੀ ਦੀ ਲੋੜ ਅ, ਜਿਹੜੇ ਲੜ ਰਹੇ ਹਨ, ਉਹਨਾਂ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਮਿਲਿਆ ਜਾ ਰਿਹਾ ਹੈ ਤੇ ਪਿੰਡਾਂ ਦੇ ਵਿੱਚ ਲੋਕਾਂ ਦਾ ਵੀ ਰਿਸਪੌਂਸ ਜਿਹੜਾ ਆ ਵਧੀਆ ਦੇਖਣ ਨੂੰ ਮਿਲ ਰਿਹਾ ਹੈਗਾ। ਹੁਣ ਜੇ ਗੱਲ ਕਰੀਏ ਤਾਂ ਅੱਜ ਉਹਨਾਂ ਵੱਲੋਂ ਪੰਮਾ ਪਿੰਡ ਹੋ ਗਿਆ ਜਾਂ ਕੋਠਾ ਪਿੰਡ ਹੋ ਗਿਆ ਕੱਢਿਆ ਗਿਆ ਤੇ ਲੋਕਾਂ ਦੇ ਵਿਚਾਰ ਵੀ ਸੁਣੇ, ਲੋਕਾਂ ਦੀਆਂ ਸਮੱਸਿਆ ਵੀ ਸੁਣੀਆਂ, ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਤੇ ਉਹਨਾਂ ਨੂੰ ਜਿਹੜਾ ਆ ਅ, ਆਸ਼ਵਾਸਨ ਵੀ ਦਿੱਤਾ ਗਿਆ ਹੈਗਾ ਕਿ ਤੁਹਾਡੇ ਜੋ ਕੰਮ ਨਹੀਂ ਹੋ ਸਕੇ ਜਾਂ ਨਹੀਂ ਹੋ ਰਹੇ ਹਨ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਬਣਨ ਤੋਂ ਬਾਅਦ ਜਿਹੜਾ ਆ ਤੁਹਾਡੇ ਮੰਗਾਂ ਜਿਹੜੀਆਂ ਅੱਗੇ ਰੱਖੀਆਂ ਜਾਣਗੀਆਂ ਤੇ ਤੁਹਾਡੇ ਕੰਮਾਂ ਨੂੰ ਜਿਹੜੀ ਪਹਿਲ ਦਿੱਤੀ ਜਾਏਗੀ। ਗੱਲਬਾਤ ਸੁਣਾਉਂਦੇ ਹਾਂ ਉੱਥੇ ਜਿਹੜੇ ਅ, ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਰਹੇ ਹਨ ਪੰਮੇ ਤੋਂ ਜਿਹੜੇ ਸੁਭਾਸ਼ ਜੀ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ ਤੇ ਪਿੰਡ ਵਾਸੀਆਂ ਨਾਲ ਵੀ ਜਿਹੜੀ ਗੱਲਬਾਤ ਹੋਈ ਹੈ, ਜਿਹੜੇ ਉੱਥੋਂ ਦੇ ਵਸਨੀਕ ਹਨ ਪਿੰਡ ਦੇ ਕੋਠੇ ਦੇ, ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਉਹ ਵੀ ਸੁਣਾਵਾਂਗੇ। ਤੇ ਦੂਸਰਾ ਜਿਹੜੇ ਕੋਹਲੀਆਂ ਤੋਂ ਅ, ਸੰਮਤੀ ਮੈਂਬਰ ਦੀ ਜਿਹਨਾਂ ਦੀ ਅ, ਘਰ ਦੇ ਮ- ਵਿੱਚੋਂ ਜਿਹੜਾ ਨੇ ਅ, ਟਿਕਟ ਲਈ ਹੈਗੀ ਹੈ, ਕਾਂਗਰਸ ਪਾਰਟੀ ਵੱਲੋਂ ਲੜ ਰਹੇ ਸਨ, ਉਹਨਾਂ ਦੇ ਜਿਹੜੇ ਕ- ਘਰ ਦੇ ਸਨ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ ਉਹ ਵੀ ਆਪਣੇ ਚੈਨਲ ਤੋਂ ਸੁਣਾ ਰਹੇ ਹਾਂ। ਦੂਸਰੀ ਜੇ ਗੱਲ ਕਰੀਏ ਤਾਂ ਉਹਨਾਂ ਵੱਲੋਂ ਇੱਕ ਮੈਸੇਜ ਵੀ ਦਿੱਤਾ ਹੈਗਾ ਕਿ ਢਾਈ ਤਿੰਨ ਵਜੇ ਜਿਹੜੇ ਅ, ਸਾਬਕਾ ਵਿਧਾਇਕ ਜੋਗਿੰਦਰਪਾਲ ਇੱਥੇ ਅ, ਪੰਮੇ ਦੇ ਵਿੱਚ ਪਹੁੰਚ ਰਹੇ ਸਨ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਪਿੰਡ ਵਾਸੀਆਂ ਨੂੰ ਜਿਹੜਾ ਆ ਉੱਥੇ ਪਹੁੰਚਣ ਦਾ ਖੁੱਲ੍ਹਾ ਸੱਦਾ ਦਿੱਤਾ ਗਿਆ ਹੈਗਾ। ਗੱਲਬਾਤ ਸੁਣਾਉਂਦੇ ਹਾਂ ਜੋ ਇਹਨਾਂ ਨਾਲ ਹੋਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS। ਮਿਲ ਚੁੱਕੇ ਲੋਕਾਂ ਨੂੰ।
ਅਸੀਂ ਆਪਣੇ ਪਿੰਡ ਤੋਂ ਤੋਂ ਲੈ ਕੇ ਅਨੰਦਪੁਰ ਕੋਠਿਆਂ ਤੱਕ ਆਏ ਹੈਗੇ ਹਾਂ ਔਰ ਸਾਰੇ ਆਪਣੇ ਸਾਥੀਆਂ ਨਾਲ ਅਸੀਂ ਘਰ ਘਰ ਜਾ ਕੇ ਕੰਪੇਨ ਕਰ ਰਹੇ ਹਾਂ ਔਰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਕਾਂਗਰਸ ਪਾਰਟੀ ਨੂੰ ਬਹੁਤ ਬਹੁਤ ਨਾਲ ਪੂਰਾ ਜਿਤਾਇਆ ਜਾਵੇ। ਔਰ ਇੱਕ ਮੈਸੇਜ ਅਸੀਂ ਹੋਰ ਦੇ ਰਹੇ ਹਾਂ ਕਿ ਤਿੰਨ ਵਜੇ ਸਾਡੇ ਕੋਲ ਸਾਬਕਾ ਐਮ ਐਲ ਏ ਜੋਗਿੰਦਰਪਾਲ ਜੀ ਆ ਰਹੇ ਨੇ। ਅਸੀਂ ਸਾਰਿਆਂ ਨੂੰ ਮੈਸੇਜ ਦੇ ਰਹੇ ਹਾਂ ਕਿ ਉੱਥੇ ਵੱਡਾ ਹੁੰਗਾਰਾ ਦਿਓ, ਮੀਟਿੰਗ ਕੀਤੀ ਜਾਵੇ ਤੇ ਸਾਰਿਆਂ ਦਾ ਸਾਰੇ ਸੰਤੋਸ਼ ਬਹੁਤ ਬਹੁਤ ਸਾਨੂੰ ਸਾਨੂੰ ਸਹਿਯੋਗ ਹੋ ਰਿਹਾ ਔਰ ਬਹੁਤ ਬਹੁਤ ਸਾਨੂੰ ਹੁੰਗ- ਹੁੰਗਾਰਾ ਮਿਲ ਰਿਹਾ ਮਿਲ ਰਿਹਾ ਕਾਂਗਰਸ ਪਾਰਟੀ ਵਾਲੇ ਪਾਸੋਂ।
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਬੜਾ ਪਿਆਰ ਮਿਲ ਰਿਹਾ ਆਪਣਾ। ਲੋਕਾਂ ਦੇ ਵਿੱਚ ਜਾ ਕੇ ਅਸੀਂ ਡੋਰ ਟੂ ਡੋਰ ਕੰਪੇਨ ਕਰਦੇ ਪਏ ਹਾਂ ਅਤੇ ਲੋਕਾਂ ਨੇ ਬੜਾ ਸਾਨੂੰ ਹੁੰਗਾਰਾ ਦਿੱਤਾ ਆ ਔਰ ਉਮੀਦ ਕਰਦੇ ਹਾਂ ਕਿ ਅਸੀਂ ਵਧੀਆ ਮਤਲਬ ਕਿ ਲੀਡ ਨਾਲ ਇੱਥੋਂ ਜਿਹੜੀ ਹੈ ਦੋਨੇ ਸੀਟਾਂ ਜਿਹੜੀਆਂ ਉਹ ਆਪਾਂ ਆਪਣਾ ਜਿੱਤਾਂਗੇ। ਜਨਤਾ ਨੂੰ ਮੈਸੇਜ ਹੈ ਕਿ ਹੁਣ ਜਾਗਣ ਦਾ ਸਮਾਂ ਹੈ। ਚਲੋ ਕੁਛ ਟਾਈਮ ਹੀ ਇਹਨਾਂ ਨੂੰ ਆਪਾਂ ਮੌਕਾ ਦੇ ਕੇ ਦੇਖ ਲਿਆ, ਪਰ ਸਾਡੇ ਨਾਲ ਜਿਹੜਾ ਮਤਰੇਈ ਮਾਂ ਵਾਲਾ ਹਿਸਾਬ ਹੋਇਆ ਜਾਂ ਵਿਤਕਰਾ ਕੀਤਾ ਗਿਆ ਹੈ ਜਾਂ ਸਾਡੇ ਮਤਲਬ ਕਿ ਸਾਡੇ ਨਾਲ ਇੱਕ ਮਤਰੇਈ ਮਾਂ ਵਾਲਾ ਮਤਲਬ ਮਤਰੇਈ ਮਾਂ ਵਾਲਾ ਉਹ ਹਿਸਾਬ ਕੀਤਾ ਗਿਆ ਕਿ ਨਹੀਂ ਨਾਲ ਨਹੀਂ ਦੇਖਣਾ, ਇਹ ਪਰਾ- ਪਰਾਏ ਨਾਲ ਪਰਾਈ ਨਜ਼ਰ ਨਾਲ ਦੇਖਿਆ ਗਿਆ ਆ। ਕੰਮ ਸਾਡੇ ਜਿਹੜੇ ਆ ਉਹ ਸਾਡੇ ਬੰਦੇ ਰਹਿ ਗਏ ਹੁਣ ਤੱਕ, ਮਤਲਬ ਇੱਥੋਂ ਤੱਕ ਕਿ ਇਹਨਾਂ ਨੇ ਜਿਹੜੇ ਸਾਡੇ ਪਿੰਡ ਸੀ ਉਹ ਪਿੰਡ ਵੀ ਮਤਲਬ ਕਿ ਲਿਸਟ ਦੇ ਵਿੱਚੋਂ ਕਢਾਤੇ ਕਿ ਇਹਨਾਂ ਨੂੰ ਕੋਈ ਵੀ ਫੈਸਿਲਿਟੀ ਜਿਹੜੀ ਉਹ ਨਹੀਂ ਮਿਲਣੀ ਚਾਹੀਦੀ, ਕਿ ਇਹ ਕੰਗ ਕੱਟੜ ਕਾਂਗਰਸੀ ਨੇ। ਹਾਂ, ਰੋਸ ਇਹੀ ਗੱਲ ਦਾ ਹੈ ਕਿ ਕਿਉਂ ਮਤਲਬ ਕਿ ਸਾਨੂੰ ਕਿਉਂ ਨਹੀਂ ਮੁਆਵਜ਼ਾ ਮਿਲਿਆ ਜਾਂ ਸਾਡੇ ਘਰਾਂ ਦੇ ਕਿਉਂ ਮਤਲਬ ਵਿੱਚੋਂ ਨਾਂ ਨੂੰ ਕੱਟ ਦਿੱਤੇ ਗਏ ਆ ਜਾਂ ਕੋਈ ਵੀ ਫੈਸਿਲਿਟੀ ਸਰਕਾਰ ਵੱਲੋਂ ਆਈ ਹੈ ਵੀ ਸਾਡੇ ਤੱਕ ਪਹੁੰਚੀ ਹੈ ਨਹੀਂ ਹੈ। ਬਿਲਕੁਲ ਲੋਕਾਂ ਦੇ ਹੱਕ ਲਈ ਖੜ੍ਹੇ ਹਾਂ ਅਸੀਂ, ਆਪਾਂ ਲੜਾਂਗੇ ਲੋਕਾਂ ਦੇ ਹੱਕ ਲਈ। ਮੈਂ ਪਹਿਲੇ ਇਹਨਾਂ ਨੂੰ ਕਿਹਾ ਹੋਇਆ ਕਿ ਜਦੋਂ ਵੀ ਇਲੈਕਸ਼ਨ ਖਤਮ ਹੁੰਦਾ ਤੇ ਆਪਾਂ ਤੁਹਾਡੇ ਨਾਲ ਮਤਲਬ ਹਿੱਕ ਨਾਲ ਹਿੱਕ ਖੜ- ਮਤਲਬ ਕਿ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜਿੱਥੇ ਤੁਸੀਂ ਕਹੋ ਆਪਾਂ ਤੁਹਾਡੇ ਨਾਲ ਜਾ ਕੇ ਇਹ ਜੰਗ ਪੂਰੀ ਮਤਲਬ ਕਿ ਤੁਹਾਡੇ ਨਾਲ ਲੜਾਂਗੇ, ਕਿਉਂਕਿ ਅਜੇ ਤੱਕ ਇਹ ਬੰਨ ਦਾ ਵੀ ਕੋਈ ਵੀ ਮਤਲਬ ਕਿ ਤੁਸੀਂ ਬੰਨ ਹੈ, ਸਾਡੇ ਤਿੰਨੇ ਚਾਰਾਂ ਪਿੰਡਾਂ ਦੀ ਮੰਗ ਵੀ ਚਲੋ ਤੁਸੀਂ ਬੰਨ ਸਾਡੀ ਫਸਟ ਪ੍ਰਾਇਰਟੀ ਆ, ਤੇ ਤੁਸੀਂ ਬੰਨ ਲਈ ਵੀ ਆਪਾਂ ਮਤਲਬ ਕਿ ਸਾਡੀ ਗੱਲ ਹੋਈ ਆ ਆਪਣੇ ਐਕਸੀਅਨ ਸਾਹਿਬ ਨਾਲ, ਉਹਨਾਂ ਨੂੰ ਆਪਾਂ ਇੱਕ ਅਪੀਲ ਕੀਤੀ ਹੈ ਕਿ ਤੁਸੀਂ ਮਤਲਬ ਕਿ ਇਹਨੂੰ ਨਰੋਟ ਜੈਮਲ ਸਿੰਘ ਤੱਕ ਲੈ ਕੇ ਬਣਾ ਬਣਾਓ ਇਹਨੂੰ। ਮਤਲਬ ਜੇ ਟੈਂਪਰੇਰੀ ਤੁਸੀਂ ਇੱਥੋਂ ਤੱਕ ਬਣਾਉਂਦੇ ਹੋ ਤਾਂ ਸਾਡਾ ਉਹਦੇ ਵਿੱਚ ਬਚਾਅ ਨਹੀਂ ਹੈਗਾ, ਅਸੀਂ ਸੇਫ ਨਹੀਂ ਹੈਗੇ ਉਹਦੇ ਵਿੱਚ। ਤੇ ਚਲੋ ਤੁਸੀਂ ਬੰਨ ਨੂੰ ਲੈ ਕੇ ਵੀ ਸਾਡੀ ਚੱਲਦੀ ਪਈ ਹੈ ਮੰਗ ਇੱਕ, ਤੇ ਹੋਰ ਸਾਡੀਆਂ ਜਿਵੇਂ ਘਰੇਲੂ ਕੋਈ ਚੀਜ਼ਾਂ ਰਹਿ ਗਈਆਂ ਨੇ, ਲੋਕਾਂ ਦੇ ਘਰ ਰਹਿ ਗਏ ਨੇ, ਉਹਦੇ ਲਈ ਵੀ ਆਪਾਂ ਮਤਲਬ ਕਿ ਅੱਗੇ ਸਰਕਾਰ ਦਾ ਬੂਹਾ ਜਿਹੜਾ ਉਹ ਖੜਕਾਵਾਂਗੇ।